ਅੱਜ ਆਪਾਂ ਨਰਮਾ ਦਿਖਾਉਣ ਲੱਗੇ ਜੀ ਤੁਹਾਨੂੰ। ਬਹੁਤ ਹੀ ਵਧੀਆ ਨਰਮਾ ਹੈ ਕੁਲਵੰਤ ਸਿੰਘ ਫੌਜੀ ਦਾ। ਰਿਟਾਇਰ ਹੋਏ ਫੌਜੀ ਨੇ ਸਾਂਭ ਕੇ ਰੱਖਿਆ ਫਸਲ ਨੂੰ। ਸਭ ਤੋਂ ਵਧੀਆ ਖੇਤੀ ਹੈ ਇਹ, ਜਿਹੜੀ ਨਰਮੇ ਦੀ ਖੇਤੀ ਹੈ ਨਾ। ਤੇ ਫੌਜੀ ਸਪਰੇਅ ਛਿੜਕੀ ਜਾਂਦਾ, ਨਾਲੇ ਪੁੱਛਾਂਗੇ ਕਾਹਦੀ ਸਪਰੇਅ ਛਿੜਕਦਾ ਤੇ ਨਾਲੇ ਕਿਹੜੀ ਵੈਰਾਈਟੀ ਹੈ ਇਹ। ਤੇ ਨਰਮਾ ਬਹੁਤ ਸਾਫ਼ ਹੈ, ਤੁਹਾਨੂੰ ਦਿਖਾਉਣੇ ਆ ਕਿੰਨਾ ਕੁ ਫਲ ਚੱਕਿਆ ਨੇ ਤੇ ਕੀ ਰੇਟ ਹੈ ਇਹਦਾ। ਸਾਰੀ ਗੱਲਬਾਤ ਆਪਾਂ ਫੌਜੀ ਤੋਂ ਪੁੱਛਦੇ ਹਾਂ ਤੇ ਤੁਹਾਨੂੰ ਦਿਖਾਉਣੇ ਆ। ਫੌਜੀ ਸਾਹਿਬ ਤੋਂ ਪੁੱਛਦੇ ਆਪਾਂ ਨਰਮਾ। ਫੌਜੀ, ਵਧੀਆ ਨਰਮਾ ਬਾਈ?
ਇੱਕ ਨੰਬਰ ਆ ਜੀ, ਇੱਕ ਨੰਬਰ।
ਸਹੀ ਹੈ ਜਮਾਂ ਬਿਲਕੁਲ?
ਹਾਂਜੀ ਹਾਂਜੀ, ਆਹ ਦੇਖੋ।
ਪਹਿਲਾਂ ਗੁਲਾਬੀ ਸੁੰਡੀ ਪੈਂਦੀ ਸੀ, ਹੁਣ ਕਿਵੇਂ ਆ?
ਨਹੀਂ ਜੀ।
ਆ ਟਿੰਡਾ ਤੋੜ ਲਿਆ?
ਹਾਂਜੀ।
ਲੈ ਟਿੰਡੇ ਦੇ ਵਿੱਚ ਸਾਫ਼ ਆ ਵਧੀਆ, ਉਵੇਂ ਜਿਵੇਂ ਪਹਿਲਾਂ ਹੁੰਦੇ ਸੀ ਆਪਣੇ।
ਵਧੀਆ ਸਾਫ਼ ਆ ਜੀ। ਸਾਫ਼ ਆ ਜੀ, ਦੇਖੋ।
ਤੇ ਆਪਣੀ ਖੇਤੀ ਸਭ ਤੋਂ ਵਧੀਆ ਇਹ ਆਪਣਾ ਗੁਲਾਬੀ ਸੁੰਡੀ ਦਾ ਕਰਕੇ ਆਪਾਂ ਝੋਨਾ ਲਾਉਣ ਲੱਗ ਗਏ, ਸਭ ਤੋਂ ਅੱਗੇ ਹੈ ਖੇਤੀ ਇਹ।
ਲਓ ਇਹ ਇਹ ਤੋੜ ਲੈਣੇ ਟਿੰਡਾ।
ਇੱਕ ਹੋਰ ਤੋੜ ਲਿਆ।
ਹਾਂ, ਕੋਈ ਚੱਕਰ ਹੀ ਕੋਈ ਨਹੀਂ ਹੋਣਾ।
ਸਾਰੇ ਸਾਫ਼ ਆ ਨਾ?
ਸਾਰੇ ਸਾਫ਼ ਆ।
ਕਿਹੜੀ ਇਹ ਵੈਰਾਈਟੀ, ਕਿਹੜੀ ਆ ਇਹ?
ਇਹ ਦਿੱਗਜ ਆ ਜੀ।
ਦਿੱਗਜ।
ਹੂੰ।
ਤੇ ਵਧੀਆ ਵੈਰਾਈਟੀ ਦਾ ਠੀਕ ਆ ਨਾ?
ਹੂੰ।
ਕਿਉਂ ਟਿੰਡੇ ਚੰਗੇ ਲੱਗੇ ਆ, ਵੇਖੋ ਵਧੀਆ ਟਿੰਡੇ ਨਾਲ ਟਿੰਡਾ ਜੋੜਿਆ ਪਿਆ। ਜੇ ਗੁਲਾਬੀ ਸੁੰਡੀ ਮਾਰਦੀ ਹੈ ਇਕੱਲੀ, ਆਪਾਂ ਨੂੰ ਰੇਟ ਇਹਦਾ ਵਧੀਆ ਹੈਗਾ, ਸੱਤ ਹਜ਼ਾਰ ਤੋਂ ਉੱਪਰ ਹੈ ਸਾਰਾ ਰੇਟ ਇਹਦਾ, ਸਰਕਾਰੀ ਰੇਟ ਹੀ।
ਅੱਠ ਹਜ਼ਾਰ ਹੈ ਜੀ।
ਇਹਦਾ ਅੱਠ ਹਜ਼ਾਰ?
ਹਾਂਜੀ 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 ਹਾਂਜੀ, ਉਨਾਸੀ ਸੌ ਹੈ ਅੱਜ ਦੀ ਡੇਟ ਦਾ।
ਅੱਛਾ ਜੀ। ਮੰਨ ਲਓ ਉਨਾਸੀ ਸੌ ਹੈ, ਸੱਤ ਹਜ਼ਾਰ ਨੌ ਸੌ ਸਰਕਾਰੀ ਰੇਟ ਹੈ ਇਹ ਅੱਜ ਦਾ।
ਹੂੰ ਹੂੰ।
ਤੇ ਬਾਕੀ ਹੁਣ ਰੇਟ ਤਾਂ ਇਹਦਾ ਦਸ ਹਜ਼ਾਰ 'ਤੇ ਜਾਂਦਾ ਹੀ ਹੁੰਦਾ ਜੇ ਹੁਣ ਵੈਰਾਈਟੀ ਚੰਗੀ ਹੋਵੇ। ਹੁਣ ਵੈਰਾਈਟੀ ਆਪੀ ਚੰਗੀ ਹੈ। ਜਿਹੜੀ ਸੁੰਡੀ ਪੈਂਦੀ ਸੀ ਆਪਾਂ ਨੂੰ ਗੁਲਾਬੀ ਸੁੰਡੀ, ਗੁਲਾਬੀ ਸੁੰਡੀ ਦੇ ਕਾਰਨ ਹੀ ਸਾਰਾ ਕੁਛ ਆਪਣਾ ਨੁਕਸਾਨ ਹੁੰਦਾ ਸੀਗਾ ਆਪਦਾ ਵੀ, ਤੇ ਨਾਲੇ ਵੈਰਾਈਟੀ ਨਹੀਂ ਵਧੀਆ ਬਣਦੀ ਸੀ ਰੂੰ, ਤੇ ਤਾਂ ਕਰਕੇ ਰੇਟ ਘੱਟ ਮਿਲਦਾ ਸੀ।
ਆਹ ਦੇਖੋ ਇੱਧਰ ਫਲ ਕਿੱਧਰ ਲੋਟ।
ਹਾਂ, ਫਲ ਵਧੀਆ ਸਾਫ਼ ਆ ਫਲ ਤਾਂ।
ਹੂੰ।
ਤੇ ਸਪਰੇਹਾਂ ਕੋਈ ਛਿੜਕੀ ਹੈ ਸਪਰੇਅ?
ਇੱਕ ਪਹਿਲਾਂ ਕੀਤੀ ਜੀ, ਇੱਕ ਅੱਜ ਕੀਤੀ, ਦੋ ਹੀ ਕੀਤੀ।
ਅੱਛਾ, ਇੱਕ ਛਿੜਕੀ ਅੱਜ।
ਹਾਂਜੀ, ਇੱਕ ਹੋ ਗਿਆ ਹੋਣਾ ਮਹੀਨਾ ਹੋ ਗਿਆ ਹੋਣਾ ਉਹਦੇ ਕੀਤੀ।
ਇਹ ਸੁੰਡੀ ਤੋਂ ਲਾਈ ਹੈ ਸਾਰੀ ਇਕੱਲੀ?
ਹਾਂ ਹਾਂ, ਤੇਲੇ ਤੂਲੇ ਵਾਲੀ ਆ, ਮਸਰ ਮੁਸਰ ਵਾਲੀ ਮਾੜੀ ਮੋਟੀ।
ਤੇਲਾ ਸੁੰਡੀ ਵਾਲੀ ਬਸ।
ਹਾਂ, ਨਾਰਮਲ।
ਤੇਲਾ ਸੁੰਡੀ ਵਾਲੀ ਜ਼ਰੂਰੀ ਵੀ ਆਪਾਂ ਨੂੰ, ਫਿਰ ਆਪਾਂ ਨਾ ਜੋ ਛਿੜਕਦੇ ਨੁਕਸਾਨ ਹੋ ਜਾਂਦਾ ਮਗਰੋਂ ਛਿੜਕਦੇ ਆ।
ਹੂੰ।
ਤੇ ਵੈਰਾਈਟੀ ਸਾਰੀ ਵਧੀਆ ਸਾਫ਼ ਐ ਪਿਆ ਵਧੀਆ ਤੇਰਾ ਨਰਮਾ, ਤੇ ਨਾ ਹੀ ਬਾਹਲਾ ਸੰਘਣਾ ਨਾ ਬਿਰਲਾ। ਤੇ ਐਂ ਨਾ ਮਿਹਨਤ ਹੁੰਦੀ ਹੈ ਫੌਜੀ ਯਾਰ, ਕੱਖ ਕੰਡਾ ਨਹੀਂ ਹੈਗਾ।
ਹੂੰ।
ਤੇ ਬਾਕੀ ਆਪਦੀ ਮਿਹਨਤ ਹੈ, ਮਤਲਬ ਹੈਗਾ ਵੀ ਛੇ ਫੁੱਟ ਦੇ ਲਵੇ ਕੱਦ ਹੈ, ਕਿਉਂ ਛੇ ਫੁੱਟ ਮੇਰਾ ਕੱਦ ਹੈ, ਛੇ ਫੁੱਟ ਹੀ ਇਹਦਾ ਗਾ ਨਰਮੇ ਦਾ।
ਹਾਂ ਹੈਗਾ ਮੇਰੇ ਜਿਹੜਾ ਹੈਗਾ ਤਾਂ। ਹੂੰ। ਹੂੰ।
ਛਿੜਕੀ ਜਾਂਦਾ ਦਵਾਈ ਫੌਜੀ ਸਾਹਿਬ। ਤੇ ਆਪਾਂ ਤੁਹਾਨੂੰ ਨਰਮਾ ਦਿਖਾ ਰਹੇ ਆ ਨਾ, ਜਿਹੜਾ ਮੈਂ ਕੱਲ੍ਹ ਵੀਡੀਓ ਸੁਣ ਸੁਣ ਰਿਹਾ ਸੀ, ਮੈਂ ਉਸ ਵੀਡੀਓ ਦੇ ਵਿੱਚ ਦੇਖਿਆ ਇੱਕ ਭਰਾ ਦੇ ਨਾ ਪੰਦਰਾਂ ਸੋਲਾਂ ਕਿੱਲੇ ਖਰਾਬ ਹੋਏ ਆ, ਉਹਦਾ ਬਾਂਦਰ ਪਹੁੰਚਾ ਬਣ ਗਿਆ। ਵੀਡੀਓ ਦੇ ਵਿੱਚ ਦੱਸੀ ਜਾਂਦਾ, ਬਠਿੰਡੇ ਜ਼ਿਲ੍ਹੇ ਦੀ ਸੀ ਉਹ ਪਿੰਡ, ਪਤਾ ਨਹੀਂ ਯਾਦ ਨਹੀਂ ਮੇਰੇ ਪਿੰਡ ਕਿਹੜਾ ਸੀ। ਉਹ ਭਰਾ ਦੇ ਬਾਂਦਰ ਪਹੁੰਚਾ ਐ ਨਹੀਂ ਨਾ ਬਣਿਆ, ਜਾਂ ਤਾਂ ਟੂ ਫੋਰ ਡੀ ਵਾਲਾ ਲੀਟਰ ਖਾਲੀ ਰਹਿ ਗਿਆ ਕਿਤੇ ਡਿੱਗਿਆ। ਇਹਦੀ ਜਿਹਦੇ ਖਾਲੀ ਡਿੱਗ ਪਏ ਨਾ ਕਿਤੇ ਲੀਟਰ ਕਿਆ ਲੀਟਰ ਤਾਂ ਵੱਡੀ ਚੀਜ਼ ਹੁੰਦਾ, ਢੱਕਣ ਹੀ ਡਿੱਗ ਪਏ ਨਾ ਇੱਕ ਢੱਕਣ ਲੀਟਰ ਦਾ, ਤੇ ਹਵਾ ਜਿੱਧਰ ਨੂੰ ਚੱਲ ਪਏ ਉਧਰ ਨੂੰ ਸਾਰੇ ਇਹ ਨਰਮੇ ਦੀ ਫਸਲ ਨੂੰ ਖਰਾਬ ਕਰ ਦਿੰਦਾ।
ਜਮਾ ਖਾਲੀ ਲੀਟਰ ਦਾ ਢੱਕਣ ਵੀ। ਤੇ ਜਾਂ ਉਹਨੇ ਭਰਾ ਨੇ ਢੋਲੀ ਨਾਲ ਕੋਈ ਗੜਬੜ ਹੋ ਗਈ, ਜਾਂ ਸਪਰੇਅ ਕਰੀ ਹੋ ਕੋਈ ਉਹਦੀ ਝੋਨੇ ਦੇ ਵਿੱਚ, ਝੋਨੇ ਵਾਲੀ ਉਹੀ ਢੋਲੀ ਵਰਤੀ ਆ ਉਹਨੇ, ਉਹਦਾ ਕਾਰਨ ਹੋ ਗਿਆ। ਤੇ ਹੋਰ ਕੋਈ ਬਿਮਾਰੀ ਨਹੀਂ ਪੈਂਦੀ ਬਈ। ਕੱਲ੍ਹ ਮੈਂ ਵੀਡੀਓ ਤਾਂ ਦੇਖ ਰਿਹਾ ਸੀ, ਮੈਨੂੰ ਯਾਦ ਨਹੀਂ ਆਇਆ ਪਿੰਡ ਕਿਹੜਾ ਸੀ ਉਹ। ਤੇ ਭਰਾ ਦਾ ਇਹ ਨੰਬਰ ਹੁੰਦਾ ਆਪਾਂ ਉਹਨੂੰ ਦੱਸ ਵੀ ਦਿੰਦੇ। ਤੇ ਹੁਣ ਮੈਂ ਵੀਡੀਓ ਤਾਂ ਲੱਭੂਗਾ, ਮੈਂ ਮੈਸੇਜ ਦੇ ਵਿੱਚ ਦੱਸ ਦੂੰਗਾ ਵੀ ਬਿਮਾਰੀ ਆਹ ਹਾ ਇਕੱਲੀ, ਜਾਂ ਤਾਂ ਢੋਲੀ ਤੋਂ ਐ, ਕੋਈ ਝੋਨੇ 'ਚ ਦਵਾਈ ਛਿੜਕੀ ਹੋਊ ਕੱਖਾਂ ਵਾਲੀ, ਉਹਦੇ ਕਾਰਨ ਹੋ ਗਈ, ਉਹਦੇ ਕਾਰਨ ਹੀ ਹੋ ਸਕਦੀ ਫੌਜੀ ਹੈ ਨਾ।
ਹਾਂ।
ਤੇ ਜਾਂ ਫਿਰ ਖਾਲੀ ਲੀਟਰ ਕੰਮ ਕਰਦਾ। ਤੇ ਊਂ ਤਾਂ ਹੁਣ ਤੇਰੇ ਦੇਖ ਲੈ ਸਾਰੇ ਐਂ ਸਾਫ ਪਿਆ ਵਧੀਆ ਝੋਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਆਹ ਦੇਖ ਲੈ ਵੀ ਟਿੰਡੇ ਜੁੜੇ ਪਏ, ਟਿੰਡੇ ਨਾਲ ਟਿੰਡਾ ਜੁੜਿਆ ਪਿਆ। ਵਧੀਆ ਵੈਰਾਈਟੀ ਹੈ ਦਿੱਗਜ ਦੀ, ਆਪਾਂ ਮਾੜੀ ਨਹੀਂ ਕਹਿ ਸਕਦੇ।
ਦੇ ਇੱਧਰ ਇੱਧਰ ਦੇ।
ਹਾਂ, ਤੇ ਚੰਗੇ ਹੈ, ਹਾਈਟ ਵਧੀਆ, ਤਾਂ ਤੱਕ ਫਲ ਹੈ ਉੱਪਰ ਐ, ਨੀਚੇ ਤੋਂ ਲੈ ਕੇ ਫਲ ਆ ਜਿਹੜਾ ਜੜ੍ਹਾਂ ਤੋਂ ਲੈ ਕੇ ਉੱਪਰ ਤੱਕ ਫਲ ਹੈ। ਐ ਨਹੀਂ ਹੈਗਾ ਇਕੱਲਾ ਵੀ ਉੱਪਰ ਉੱਪਰ ਹੀ ਆ ਜਾਂ ਵੀ ਥੱਲੋਂ ਥਾਂ ਛੱਡਤਾ।